ਔਰ ਮੈਂ ਸਮਝਦਾ ਕਿ ਭਗਵੰਤ ਮਾਨ ਅੱਜ ਇੱਕ ਬੁੱਚੜ ਬਣਦਾ ਜਾ ਰਿਹਾ ਵਾ। ਭਗਵੰਤ ਨੂੰ ਮੈਂ ਕਹਿਣਾ ਚਾਹੁੰਦਾ ਕਿ ਇੰਨਾ ਅਧਿਕਾਰ, ਇੰਨੀ ਖੁੱਲ੍ਹੀ ਛੁੱਟੀ ਇਸ ਪੁਲਿਸ ਨੂੰ ਨਾ ਦੇ। ਪੁਲਿਸ ਕਿਸੇ ਦੀ ਨਹੀਂ ਗੀ। ਉਹ ਜੇ ਪਹਿਲਾਂ ਬਾਦਲ ਪਰਿਵਾਰ ਦੀ ਨਹੀਂ ਰਹੀ ਤੇ ਉਸ ਤੋਂ ਬਾਅਦ ਜੇ ਉਹ ਕੈਪਟਨ ਅਮਰਿੰਦਰ ਸਿੰਘ ਦੀ ਨਹੀਂ ਰਹੀ, ਭਗਵੰਤ, ਉਹ ਤੇਰੀ ਵੀ ਨਹੀਂ ਰਹਿਣੀ। ਮੇਰਾ ਖਿਆਲ ਹੈ ਹਜ਼ਾਰਾਂ ਦੀ ਤਾਦਾਦ ਵਿੱਚ ਬੋਰਡ ਲਾ ਕੇ, ਬੱਸਾਂ ਦੇ ਮਗਰ ਬੋਰਡ ਟੰਗੇ, ਸਿਨੇਮਿਆਂ ਦੇ ਵਿੱਚ ਤੁਹਾਡੀ ਐਡ ਚੱਲ ਰਹੀ ਆ। ਲੱਖ ਦੀ ਲਾਹਨਤ ਹੈ ਯਾਰ ਤੁਹਾਡੇ ਤੇ। ਤੁਸੀਂ ਕਹਿੰਦੇ ਸੀ ਬਦਲਾਵ ਲੈ ਕੇ ਆਵਾਂਗੇ ਤੇ ਝੂਠੇ ਪਰਚੇ ਦਰਜ ਕਰ ਦਿਓ। ਤੇ ਫਿਰ ਘੱਟੋ ਘੱਟ ਇੱਕ ਕੰਮ ਕਰੋ, ਸ਼ਹੀਦ ਭਗਤ ਸਿੰਘ ਦੀ ਤੇ ਬਾਬਾ ਸਾਹਿਬ ਅੰਬੇਦਕਰ ਦੀਆਂ, ਉਹਨਾਂ ਦੀਆਂ ਫੋਟੋਆਂ ਤਾਂ ਲਾਹ ਦਿਓ ਤੁਸੀਂ। ਉਹਨਾਂ ਨੂੰ ਕਿਉਂ ਜਲੀਲ ਕਰ ਰਹੇ ਹੋ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ 31 ਮਈ ਹੈ ਜੀ 2025। ਤੁਹਾਨੂੰ ਸਾਰਿਆਂ ਨੂੰ ਅੱਛੀ ਤਰ੍ਹਾਂ ਪਤਾ ਕਿ ਯੁੱਧ ਨਸ਼ੇ ਵਿਰੁੱਧ ਦੀ ਡੈਡਲਾਈਨ ਦਿੱਤੀ ਸੀ ਪੰਜਾਬ ਸਰਕਾਰ ਨੇ, ਵਿਸ਼ੇਸ਼ ਤੌਰ ਤੇ ਡੀਜੀਪੀ ਪੰਜਾਬ ਨੇ। ਜਦੋਂ ਡੀਜੀਪੀ ਬੋਲਦਾ, ਉਦੋਂ ਮਤਲਬ ਕਿ ਚੀਫ ਮਿਨਿਸਟਰ ਦੀ ਅਸ਼ੋਰੈਂਸ ਤੇ ਬੋਲ ਰਿਹਾ ਕਿ ਅਸੀਂ 31 ਮਈ ਤੱਕ ਪੰਜਾਬ ਨੂੰ ਨਸ਼ਾ ਮੁਕਤ ਕਰ ਦਿਆਂਗੇ। ਮੇਰਾ ਤਾਂ ਇੱਕ ਸਾਦਾ ਜਿਹਾ ਸਵਾਲ ਆ ਭਗਵੰਤ ਮਾਨ ਨੂੰ ਔਰ ਡੀਜੀਪੀ ਪੰਜਾਬ ਨੂੰ ਕਿ ਤੁਸੀਂ ਆਪਣੇ ਦਿਲ ਤੇ ਹੱਥ ਰੱਖ ਕੇ, ਕਿਉਂਕਿ ਅਕਾਲ ਤਖਤ ਸਾਹਿਬ ਤੇ ਜਿਹੜਾ ਗੁਰਦੁਆਰਾ ਸਾਹਿਬ ਜਾਣ ਵਾਲੀ ਤਾਂ ਕੋਈ ਤੁਹਾਡੀ ਨੌਬਤ ਨਹੀਂ ਗੀ। ਤੁਸੀਂ ਭਗਵੰਤ ਮਾਨ, ਮੇਰਾ ਖਿਆਲ ਹੈ ਕਿ ਜਿਸ ਤਰ੍ਹਾਂ ਦਾ ਉਹ ਸਿੱਖ ਆ, ਕੋਈ ਬਹੁਤਾ ਭਰੋਸਾ ਵੀ ਨਹੀਂ ਰੱਖਦਾ ਹੋਣਾ, ਤਾਂ ਤੁਸੀਂ ਸਿਰਫ ਆਪਣੇ ਦਿਲ ਤੇ ਹੱਥ ਰੱਖ ਕੇ ਇਹ ਦੱਸ ਦਿਓ ਕਿ ਕੀ ਪੰਜਾਬ ਦੇ ਵਿੱਚ ਅੱਜ ਨਸ਼ੇ ਖਤਮ ਹੋ ਗਏ ਨੇ? ਅਗਰ ਨਸ਼ੇ ਖਤਮ ਹੋ ਗਏ ਨੇ ਤੇ ਅਸੀਂ ਤੁਹਾਡਾ ਕ੍ਰਿਟਿਸਿਜ਼ਮ ਬੰਦ ਕਰ ਦਿਆਂਗੇ। ਇੱਕ ਵਾਰ ਅਕਾਲ ਪੁਰਖ ਵਾਹਿਗੁਰੂ ਈਸ਼ਵਰ ਨੂੰ ਹਾਜ਼ਰ ਨਾਜ਼ਰ ਮੰਨ ਕੇ ਪਬਲਿਕ ਸਟੇਟਮੈਂਟ ਦੇ ਦਿਓ ਅੱਜ ਬਾਹਰ ਨਿਕਲ ਕੇ ਸ਼ਾਮ ਨੂੰ ਦੁਪਹਿਰ ਤੱਕ, ਕਿਉਂਕਿ 31 ਮਈ ਦੀ ਲਾਸਟ ਸ਼ਾਮ ਨੂੰ ਤੁਸੀਂ ਕਹਿ ਦਿਓ ਕਿ ਅਸੀਂ ਕਿਹਾ ਸੀਗਾ ਕਿ 31 ਮਈ ਤੱਕ ਪੰਜਾਬ 'ਚ ਨਸ਼ੇ ਖਤਮ ਕਰ ਦਿਆਂਗੇ ਤੇ ਅੱਜ ਪੰਜਾਬ ਨੂੰ ਅਸੀਂ ਨਸ਼ਾ ਮੁਕਤ ਕਰ ਦਿੱਤਾ। ਤੇ ਅਗਰ ਨਹੀਂ ਤਾਂ ਫਿਰ ਤੁਹਾਨੂੰ ਲੋਕਾਂ ਦੀ ਕਚਹਿਰੀ ਵਿੱਚ ਆਣ ਕੇ ਭਗਵੰਤ ਮਾਨ ਤੇ ਡੀਜੀਪੀ ਪੰਜਾਬ ਨੂੰ ਮਾਫੀ ਮੰਗਣੀ ਚਾਹੀਦੀ ਹੈ ਕਿ ਅਸੀਂ ਝੂਠ ਬੋਲਿਆ ਸੀਗਾ, ਕਿਉਂਕਿ ਇਸ ਤੋਂ ਪਹਿਲਾਂ ਉਹ ਜਿਹੜਾ ਹੈਗਾ ਧਾਲੀਵਾਲ, ਇਹਨਾਂ ਦਾ ਮੰਤਰੀ, ਉਹਨੇ ਕਿਹਾ ਸੀ 31 ਦਸੰਬਰ ਨੂੰ 2024 ਚ ਅਸੀਂ ਨਸ਼ਾ ਮੁਕਤ ਕਰ ਦੇਣਾ ਤੇ ਅੱਜ ਆਪਾਂ 31 ਮਈ ਚ ਬੈਠੇ ਆ। ਮੇਰਾ ਮੰਨਣਾ ਵਾ, ਜੋ ਅਸਲ ਸੱਚਾਈ ਆ ਕਿ ਪੰਜਾਬ ਦੇ ਵਿੱਚ ਅੱਜ ਜਿਉਂ ਦੇ ਤਿਉਂ, ਬਲਕਿ ਵੱਧ ਨਸ਼ੇ ਨੇ। ਆ ਪਿਛਲੇ ਦਿਨਾਂ ਦੇ ਵਿੱਚ 27 ਮੌਤਾਂ ਇਕੱਲੇ ਮਜੀਠੇ, ਅੰਮ੍ਰਿਤਸਰ ਜ਼ਿਲ੍ਹੇ ਵਿੱਚ ਜਾਅਲੀ ਸ਼ਰਾਬ ਕਰਕੇ ਹੋਈਆਂ ਆ ਹੁਣੇ ਥੋੜ੍ਹੇ ਦਿਨ ਪਹਿਲਾਂ ਮਈ ਦੇ ਵਿੱਚ ਹੀ। ਔਰ ਇਸ ਤੋਂ ਬਾਅਦ ਤੁਰੰਤ ਥੋੜ੍ਹੇ ਦਿਨ ਬਾਅਦ ਤਿੰਨ ਮੌਤਾਂ ਜਾਅਲੀ ਸ਼ਰਾਬ ਪੀ ਕੇ ਲੁਧਿਆਣੇ ਵਿੱਚ ਹੋਈਆਂ। ਸੰਗਰੂਰ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਆਪਣੇ ਜ਼ਿਲ੍ਹੇ ਵਿੱਚ ਮਾਰਚ 2024 ਚ ਆਲਮੋਸਟ 20 ਬੰਦੇ ਜਿਹੜੇ ਸੀਗੇ ਗਰੀਬ ਤਬਕੇ ਦੇ, ਜਾਅਲੀ ਸ਼ਰਾਬ ਪੀ ਕੇ ਸੰਗਰੂਰ ਚ ਮਰੇ ਸੀਗੇ। ਔਰ ਇਸ ਤੋਂ ਇਲਾਵਾ ਜਿਹੜੇ ਓਵਰਡੋਜ਼ ਨਾਲ ਡੈਥਸ ਹੋ ਰਹੀਆਂ ਰੀਸੈਂਟਲੀ, ਬਰਨਾਲੇ ਦੇ ਦੋ ਨੌਜਵਾਨ ਮਰੇ ਨੇ, ਭਲੂਰ ਪਿੰਡ ਦੇ ਵਿੱਚ ਮੌਤਾਂ ਹੋਈਆਂ ਓਵਰਡੋਜ਼ ਕਰਕੇ। ਮੇਰੀ ਆਪਣੀ ਕਨਸਟੀਟੂਐਂਸੀ ਭੁਲੱਥ, ਮੈਂ ਤਾਂ ਭੋਗਾਂ ਤੇ ਗਿਆ ਨਾ ਉਹਨਾਂ ਦੇ, ਉੱਥੇ ਲੋਕੀ ਬੱਚੇ ਜਿਹੜੇ ਨੇ ਉਹ ਓਵਰਡੋਜ਼ ਨਾਲ ਮਰ ਰਹੇ। ਬਹੁਤ ਸਾਰੇ ਪੰਜਾਬ ਦੇ ਵਿੱਚ ਜਿਹੜੇ ਘਰ ਨੇ ਨਾ, ਜਿਹੜੇ ਮਾਂ-ਪਿਓ ਨੇ, ਉਹ ਆਪਣੇ ਬੱਚਿਆਂ ਦਾ ਕਬੂਲਣਾ ਨਹੀਂ ਚਾਹੁੰਦੇ ਕਿ ਸਾਡਾ ਬੱਚਾ ਜਿਹੜਾ ਉਹ ਨਸ਼ੇ ਦੇ ਓਵਰਡੋਜ਼ ਕਰਕੇ ਮਰਿਆ ਜਾਂ ਨਸ਼ੇ ਦੀ ਲਾਨਤ ਕਰਕੇ ਮਰਿਆ, ਉਹਨੂੰ ਛੁਪਾਉਂਦੇ ਨੇ। ਅਗਰ ਆਪਾਂ ਇਹ ਸਾਰੀਆਂ ਮੌਤਾਂ ਗਿਣਾਂਗੇ ਤਾਂ ਪਤਾ ਨਹੀਂ ਹਲੇ ਕਿੰਨਾ ਪੰਜਾਬ ਦੇ ਵਿੱਚ ਕਹਿਰ ਮਚਿਆ ਹੋਇਆ ਵਾ। ਆ ਮੇਰੇ ਕੋਲ ਕਾਫੀ ਡਾਟਾ ਹੈ, ਚਲੋ ਮੈਂ ਬਹੁਤ ਡਿਟੇਲ 'ਚ ਨਹੀਂ ਜਾਣਾ। ਜਿਹੜਾ ਹਾਈ ਕੋਰਟ ਨੇ ਝਾੜਾਂ ਪਾਈਆਂ ਇਹਨਾਂ ਨੂੰ ਰੀਸੈਂਟਲੀ, ਤੁਸੀਂ ਸਾਰੇ ਜਾਣਦੇ, ਪੰਜਾਬ ਦੇ ਚੀਫ ਸੈਕਟਰੀ ਨੂੰ ਕਿਹਾ ਕਿ the situation is very precarious, ਮਤਲਬ ਕਿ ਬਹੁਤ ਖਤਰਨਾਕ ਸਿਚੁਏਸ਼ਨ ਹੈ। ਆ ਮੇਰੇ ਕੋਲ ਡਾਟਾ ਹੈ 2021, 22, 23, 24 ਦਾ ਸਾਰਾ। ਅਗਰ ਤੁਸੀਂ ਦੇਖੋਗੇ ਇਸ ਡਾਟੇ 'ਚ 2020-21 ਚ 36 ਮੌਤਾਂ ਹੋਈਆਂ ਓਵਰਡੋਜ਼ ਕਰਕੇ ਡਰੱਗਸ ਦੇ। 21-22 ਦੇ ਵਿੱਚ, ਜਿਹੜਾ ਆਫੀਸ਼ੀਅਲ ਡਾਟਾ ਕਹਿ ਰਿਹਾ, ਹਾਲਾਂਕਿ ਬੜਾ ਟੋਨ ਡਾਊਨ ਹੁੰਦਾ, ਸਰਕਾਰੀ ਟਾਈਪ ਡਾਟਾ ਵਾ, 2021-22 ਦੇ ਵਿੱਚ 71 ਮੌਤਾਂ ਹੋਈਆਂ ਤੇ 2022-23 ਚ 159 ਮੌਤਾਂ ਹੋਈਆਂ। ਇਹ ਡਾਟਾ ਜਿਹੜਾ NCRB ਦਾ ਜਿਹੜਾ ਹੁੰਦਾ ਨਾ ਜੀ, ਨੈਸ਼ਨਲ ਕ੍ਰਾਈਮ ਰਿਕਾਰਡਸ ਬਿਊਰੋ ਦਾ, ਮਤਲਬ ਜਿਹਦੇ ਚ ਉਹ ਸਾਰਾ ਡਾਟਾ ਇਕੱਠਾ ਕਰਦੇ ਆ। ਪੰਜਾਬ ਇਸ ਵਕਤ ਹਾਈਐਸਟ ਹੀ ਹੈ। ਜਿਹੜਾ ਜਾਅਲੀ ਸ਼ਰਾਬ ਦੀ ਮੈਂ ਗੱਲ ਕੀਤੀ, ਤੁਸੀਂ ਦੇਖ ਰਹੇ ਹੋ ਰੁਕ ਨਹੀਂ ਰਹੀ। ਔਰ ਜਦੋਂ ਇਹ ਦਾਅਵੇ ਕਰ ਰਹੇ ਵੱਡੇ ਵੱਡੇ, ਉਹਨਾਂ ਦਿਨਾਂ ਦੇ ਵਿੱਚ 27 ਮੌਤਾਂ ਮਜੀਠੇ ਵਿੱਚ ਤਾਜ਼ੀਆਂ ਹੋਈਆਂ, ਉਹ ਐਲਕੋਹਲ ਡਰੱਗਸ ਦਾ ਹਿੱਸਾ ਹੀ ਆ। ਔਰ ਵੈਸੇ ਵੀ ਆਪਾਂ ਸਾਰੇ ਜਾਣਦੇ ਆ ਕਿ ਪੰਜਾਬ ਦੇ ਵਿੱਚ ਹਰ ਤਰ੍ਹਾਂ ਦਾ ਨਸ਼ਾ ਅੱਜ ਵੀ ਮਿਲ ਰਿਹਾ ਵਾ। ਵੀਡੀਓਜ਼ ਆਫ ਐਂਡ ਔਨ, ਇੱਥੋਂ ਤੱਕ ਕਿ ਲੜਕੀਆਂ ਦੀਆਂ, ਔਰਤਾਂ ਦੀਆਂ, ਨੌਜਵਾਨਾਂ ਦੀਆਂ, ਆਊਟ ਆਫ ਕੰਟਰੋਲ। ਮੈਂ ਆਪਣੇ ਸੋਸ਼ਲ ਮੀਡੀਆ ਤੇ ਉਹ ਸ਼ੇਅਰ ਕਰਦਾ ਰਹਿਣਾ। ਅਸੀਂ ਕਿਸੇ ਨੂੰ ਕੋਈ ਬਦਨਾਮ ਕਰਨ ਦੀ ਗੱਲ ਨਹੀਂ ਕਰ ਰਹੇ, ਲੇਕਿਨ ਮੈਂ ਇਹਨਾਂ ਦੇ ਝੂਠ ਦਾ ਪਰਦਾਫਾਸ਼ ਕਰਨਾ ਚਾਹੁੰਦਾ, ਜਿਹੜਾ ਫਰਜ਼ੀ ਇਨਕਲਾਬੀ ਖੋਖਲੇ ਤੇ ਵੱਡੇ ਦਾਅਵੇ ਕਰਕੇ ਸਾਰੇ ਪੰਜਾਬ ਦੇ ਵਿੱਚ ਬੋਰਡ ਲੱਗੇ ਹੋਏ ਨੇ, ਸਾਰੇ ਪੰਜਾਬ ਦੇ ਬਾਹਰਲੀਆਂ ਅਖਬਾਰਾਂ 'ਚ, ਟੈਲੀਵਿਜ਼ਨਾਂ ਵਿੱਚ, ਪੰਜਾਬ ਨੂੰ ਅਸੀਂ ਨਸ਼ਾ ਮੁਕਤ ਕਰਤਾ, ਨਸ਼ੇ ਦੇ ਤਸਕਰਾਂ ਦੀ ਸਾਨੂੰ ਜਾਣਕਾਰੀ ਦਿਓ। ਇਹ ਸਰਾਸਰ ਝੂਠ ਹੈ। ਔਰ ਕੇਜਰੀਵਾਲ, ਭਗਵੰਤ ਮਾਨ ਤੇ ਡੀਜੀਪੀ ਪੰਜਾਬ ਨੂੰ ਅੱਜ, ਕਿਉਂਕਿ ਉਹਨਾਂ ਦੀ ਆਪਣੀ ਦਿੱਤੀ ਡੈਡਲਾਈਨ ਆ, ਉਹਨਾਂ ਨੂੰ ਇੱਕ ਪਬਲਿਕ ਸਟੇਟਮੈਂਟ ਦੇਣੀ ਚਾਹੀਦੀ ਹੈ। ਬੋਲਣ, ਕਹਿ ਦੇਣ ਕਿ ਪੰਜਾਬ ਦੇ ਵਿੱਚ ਨਸ਼ੇ ਖਤਮ ਹੈ, ਇਹ ਵੀ ਲੋਕ ਸੁਣ ਲੈਣਗੇ। ਤੇ ਜੇ ਉਹ ਸਮਝਦੇ ਕਿ ਪੰਜਾਬ ਦੇ ਵਿੱਚ ਨਸ਼ੇ ਨਹੀਂ ਖਤਮ ਹੋਏ, ਤੇ ਫਿਰ ਉਹਨਾਂ ਦਾ ਅੱਜ ਮਾਫੀ ਮੰਗਣੀ ਚਾਹੀਦੀ। ਮੈਂ ਦੂਸਰੀ ਗੱਲ ਕਰਨਾ ਚਾਹੁੰਦਾ ਕਿ ਪੰਜਾਬ ਅੱਜ ਪੁਲਿਸ ਸਟੇਟ ਬਣਦੀ ਜਾ ਰਹੀ ਹੈ। ਬਹੁਤ ਦੁੱਖ ਦੀ ਗੱਲ ਹੈ। ਪੁਲਿਸ ਸਟੇਟ ਕੀ ਹੁੰਦੀ ਮੇਰੇ ਵੀਰੋ? ਪੁਲਿਸ ਸਟੇਟ ਹੁੰਦੀ ਹੈ ਜਦੋਂ ਪੁਲਿਸ ਲੋਕਾਂ ਦੇ ਹਕੂਕ ਤੇ ਡਾਕਾ ਮਾਰਦੇ, ਜਦੋਂ ਉਹਨਾਂ ਦਾ ਜਿਹੜੇ ਸਾਡੇ ਮੌਲਿਕ ਅਧਿਕਾਰ ਹੈ, ਫੰਡਾਮੈਂਟਲ ਰਾਈਟਸ ਹੈ, right to liberty of life, ਮਤਲਬ ਮੈਨੂੰ ਆਪਣੀ ਜ਼ਿੰਦਗੀ ਦੀ ਰਾਈਟ ਆ, ਮੈਂ ਆਪਣੀ ਜਾਨ ਨੂੰ ਮਹਿਫੂਜ਼ ਰੱਖ ਸਕਦਾ, ਜਦੋਂ ਉਹਦੇ ਤੇ ਡਾਕਾ ਵੱਜੇ। Right to expression and freedom of speech, ਤੁਸੀਂ ਅੱਜ ਇਸ ਆਜ਼ਾਦ ਦੇਸ਼ ਵਿੱਚ ਰਹਿ ਰਹੇ ਹੋ, ਬਾਬਾ ਸਾਹਿਬ ਅੰਬੇਦਕਰ ਦੇ ਦੀਆਂ ਫੋਟੋਆਂ ਟੰਗੀਆਂ ਨੇ ਕਿ ਅਸੀਂ ਜਿਹੜੀ ਵੀ ਗੱਲ ਆਪਣੇ ਫਰੀਡਮ ਨਾਲ ਗੱਲ ਕਰ ਸਕਦੇ ਹਾਂ, ਕਿਸੇ ਦੀ ਨੁਕਤਾਚੀਨੀ ਕਰ ਸਕਦੇ ਹਾਂ ਸਰਕਾਰ ਦੀ ਗਲਤ ਕੰਮਾਂ ਦੀ, ਪਰ ਅੱਜ ਇਹ ਕੀਤਾ ਹੋਣ ਨਹੀਂ ਦਿੱਤਾ ਜਾ ਰਿਹਾ। ਇੱਕ ਤਾਂ ਪਹਿਲਾਂ ਮੈਂ ਗੱਲ ਕਰੂੰਗਾ ਕਿ ਯੁੱਧ ਨਸ਼ੇ ਵਿਰੁੱਧ ਦੀ ਆੜ ਵਿੱਚ ਪੰਜਾਬ ਦੀ ਪੁਲਿਸ ਨੇ ਬਠਿੰਡੇ ਦਾ ਇੱਕ ਪੜ੍ਹਿਆ ਲਿਖਿਆ ਨੌਜਵਾਨ, ਆਈਲੈਟਸ ਦਾ ਟੀਚਰ ਨਰਿੰਦਰ ਸਿੰਘ, ਚੰਦ ਦਿਨ ਪਹਿਲਾਂ ਉਹਨੂੰ ਥਰਡ ਡਿਗਰੀ ਟੌਰਚਰ ਕਰਕੇ, ਪੁਲਿਸ ਟੌਰਚਰ ਕਰਕੇ ਉਹਦੇ ਤੇ ਪ੍ਰਾਈਵੇਟ ਪਾਰਟਸ ਤੇ ਉਹਦੇ ਕਰੰਟ ਇੰਨਾ ਜ਼ਿਆਦਾ ਲਾਤਾ ਕਿ ਅਲਟੀਮੇਟਲੀ ਉਹਨਾਂ ਦੀ ਕਸਟਡੀ 'ਚ ਉਹਦੀ ਮੌਤ ਹੋ ਗਈ। ਔਰ ਉਹਦਾ ਖੁਲਾਸਾ ਆਣ ਕੇ ਉਹਦੇ ਇੱਕ ਦੋਸਤ ਨੇ, ਜਿਹੜਾ ਉਹਦੇ ਨਾਲ ਅਰੈਸਟ ਕੀਤਾ ਹੋਇਆ ਸੀਗਾ, ਉਹਨੂੰ ਗ੍ਰਿਫਤਾਰ ਕੀਤਾ ਹੋਇਆ ਸੀਗਾ, ਗਗਨਦੀਪ ਸਿੰਘ, ਉਸ ਨੇ ਸਾਰੀ ਦਾਸਤਾਨ ਜਿਹੜੀ ਉਹ ਮੇਰੇ ਟਵਿੱਟਰ ਦੇ ਉੱਤੇ, ਮੈਂ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀ ਉਦਣ ਹੀ ਰਾਤ ਨੂੰ। ਉਹਨੇ ਕਿਹਾ ਕਿ ਜੀ ਪੁਲਿਸ ਨੇ ਸਾਨੂੰ ਫਲਾਂ ਫਲਾਂ ਜਗ੍ਹਾ ਤੋਂ ਚੱਕਿਆ ਔਰ ਕਿਸ ਤਰ੍ਹਾਂ ਇਹਨਾਂ ਨੇ ਸੀਆਈਏ ਸਟਾਫ ਬਠਿੰਡੇ ਦੇ ਵਿੱਚ ਰੱਖਿਆ ਔਰ ਕਿੱਦਾਂ ਸਾਨੂੰ ਉਹਨਾਂ ਨੇ ਅਣਮਨੁੱਖੀ ਜਿਹੜਾ ਟੌਰਚਰ ਕੀਤਾ ਔਰ ਸਾਡੇ ਪ੍ਰਾਈਵੇਟ ਪਾਰਟਸ ਤੇ ਬੇਤਹਾਸ਼ਾ ਕਰੰਟ ਲਾਉਂਦੇ ਰਹੇ, ਜਿਹਦੇ ਕਰਕੇ ਨਰਿੰਦਰ ਸਿੰਘ ਦੀ ਮੌਤ ਹੋ ਗਈ। ਔਰ ਇਹਦਾ ਖੁਲਾਸਾ ਗਗਨਦੀਪ ਨੇ ਆਣ ਕੇ ਵੀਡੀਓ ਪਾ ਕੇ ਸੋਸ਼ਲ ਮੀਡੀਆ ਦੇ ਵਿੱਚ ਇਸ ਗੱਲ ਦਾ ਖੁਲਾਸਾ ਕੀਤਾ ਕਿ ਪੁਲਿਸ ਨੇ ਟੌਰਚਰ ਕਰਕੇ ਨਰਿੰਦਰ ਸਿੰਘ ਟੀਚਰ ਨੂੰ, ਗੋਨਿਆਣਾ ਮੰਡੀ ਦੇ ਰਹਿਣ ਵਾਲੇ ਨੂੰ ਮਾਰ ਦਿੱਤਾ ਵਾ। ਲੇਕਿਨ ਅੱਜ ਕਿੰਨਾ ਹੋ ਗਿਆ, ਮੇਰੇ ਖਿਆਲ ਹਫ਼ਤੇ ਤੋਂ ਜ਼ਿਆਦਾ ਹੋ ਗਿਆ, ਉਸ ਕੇਸ ਵਿੱਚ ਕੋਈ ਕਾਰਵਾਈ ਨਹੀਂ ਕੀਤੀ ਪੁਲਿਸ ਨੇ। ਉਲਟਾ ਮੇਰੇ ਖਿਆਲ ਉਹਦੇ ਜਿਹੜੇ ਸਾਥੀ ਸੀਗੇ ਉਹਨਾਂ ਨੂੰ ਵੀ ਇੰਪਲੀਕੇਟ ਕਰਕੇ ਗ੍ਰਿਫਤਾਰ ਕੀਤਾ ਹੋਇਆ ਵਾ। ਔਰ ਉਹਦੀ ਹੁਣ ਪੋਸਟਮਾਰਟਮ ਰਿਪੋਰਟ ਆ ਚੁੱਕੀ ਆ। ਪੋਸਟਮਾਰਟਮ ਰਿਪੋਰਟ ਵਿੱਚ ਉਹਦੀ ਫੈਮਿਲੀ ਬੋਲ ਰਹੀ ਸੀ, ਉਹਦੀ ਘਰਵਾਲੀ ਬੋਲ ਰਹੀ ਸੀ, ਉਹਦੇ ਚ ਐਸਟੈਬਲਿਸ਼ ਹੋ ਗਿਆ ਕਿ ਇਹ ਟੌਰਚਰ ਨਾਲ ਤੇ ਕਰੰਟ ਲੱਗਣ ਦੇ ਨਾਲ ਨਰਿੰਦਰ ਸਿੰਘ ਦੀ ਮੌਤ ਹੋਈ ਆ। ਭਗਵੰਤ ਮਾਨ ਤੇ ਕੋਈ ਅਸਰ ਨਹੀਂਗਾ। ਔਰ ਜਦ ਉਹ ਮਰ ਰਿਹਾ ਵਾ, ਇਹਨਾਂ ਦਿਨਾਂ ਦੇ ਵਿੱਚ ਭਗਵੰਤ ਮਾਨ 2 ਦਿਨ ਬਠਿੰਡੇ ਵਿੱਚ ਹੀ ਸੀਗਾ ਬੈਠਾ, ਉਹਦੇ ਉਸ ਜ਼ਿਲ੍ਹੇ 'ਚ ਹੈੱਡਕੁਆਟਰ 'ਚ ਬੈਠਾ ਸੀਗਾ, ਲੇਕਿਨ ਕੋਈ ਕਾਰਵਾਈ, ਕਿਸੇ ਤਰ੍ਹਾਂ ਦਾ ਕੋਈ ਇਨਸਾਫ ਨਹੀਂ। ਇਸੇ ਨੂੰ ਪੁਲਿਸ ਸਟੇਟ ਕਹਿੰਦੇ ਨੇ। ਹੋਰ ਕੋਈ ਪੁਲਿਸ ਸਟੇਟ ਲਿਖਤੀ ਹੁਕਮ ਨਹੀਂ ਕੱਢਣੇ ਉਹਨਾਂ ਨੇ। ਸੋ ਇੱਕ ਤਾਂ ਮੈਂ ਇਸ ਗੱਲ ਦੀ ਬਹੁਤ ਜ਼ਬਰਦਸਤ ਨਿਖੇਧੀ ਕਰਦਾ। ਅਸੀਂ ਜਾ ਰਹੇ ਅੱਜ ਜਖੇਪਲ, ਸਾਡੀ ਕਿਸਾਨਾਂ ਦੀ ਮੀਟਿੰਗ ਹੈ। ਉਸ ਤੋਂ ਬਾਅਦ ਮੈਂ 4 ਵਜੇ ਨਰਿੰਦਰ ਸਿੰਘ ਦੇ ਘਰ ਪਹੁੰਚੂੰਗਾ, ਜਾਊਂਗਾ, ਉਹਨਾਂ ਨਾਲ ਹਮਦਰਦੀ ਕਰੂੰਗਾ ਔਰ ਜਿੰਨੇ ਜੋਗੇ ਹੈਗੇ ਉਹਨਾਂ ਦੀ ਇਮਦਾਦ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਇਨਸਾਫ ਦੀ ਲੜਾਈ ਵਿੱਚ ਆਪਣਾ ਬਣਦਾ ਹਿੱਸਾ ਪਾਵਾਂਗੇ। ਦੂਸਰਾ ਪੁਲਿਸ ਸਟੇਟ ਦਾ ਤਾਜ਼ੇ ਉਦਾਹਰਨ ਦੇ ਰਿਹਾ, ਮਗਰਲੇ ਛੱਡ ਦਿੰਦੇ ਆਪਾਂ, ਜਿਹੜਾ ਜਸਪ੍ਰੀਤ ਸਿੰਘ ਝੂਠੇ ਪੁਲਿਸ ਮੁਕਾਬਲੇ 'ਚ ਮਾਰਿਆ, ਇੱਕ 22 ਸਾਲ ਦਾ ਨੌਜਵਾਨ ਕੈਨੇਡਾ ਤੋਂ ਆਇਆ ਸੀ ਪਟਿਆਲੇ ਦਾ। ਚਲੋ ਉਹਦੀ ਪਰਿਵਾਰ ਆਪਣੀ ਲੜਾਈ ਲੜ ਕੇ ਹਾਈ ਕੋਰਟ ਤੱਕ ਪਹੁੰਚ ਗਿਆ ਔਰ ਉਹਦੇ 'ਚ ਉਹ ਇਨਸਾਫ ਦੀ ਲੜਾਈ 'ਚ ਲੜ ਰਹੇ ਨੇ। ਮੇਰੀ ਹਮਦਰਦੀ ਉਹਨਾਂ ਦੇ ਨਾਲ ਆ। ਲੇਕਿਨ ਤਾਜ਼ੀ ਗੱਲ ਕੀ, ਮਹਿਰਾਜ ਪਿੰਡ ਵਿੱਚ ਅੱਜ ਤੋਂ 2-3 ਦਿਨ ਪਹਿਲਾਂ ਮੁੱਖ ਮੰਤਰੀ ਇੱਕ ਪਬਲਿਕ ਫੰਕਸ਼ਨ 'ਚ ਜਾਂਦਾ, ਇੱਥੇ ਕਿਤੇ ਗਿਆ ਹੋਣਾ ਰਾਮਪੁਰੇ ਫੂਲ ਜਾਂ ਬਠਿੰਡੇ 'ਚ। ਉੱਥੇ ਇੱਕ ਇਹਨਾਂ ਦਾ ਕੋਈ ਪਿੱਠੂ, ਜਿਹੜਾ ਬਲਕਾਰ ਸਿੰਘ ਰਾਮਪੁਰੇ ਫੂਲ ਦਾ, ਉਹਦਾ ਇੱਕ ਪਿੱਠੂ ਜਿਸ ਨੇ ਪਹਿਲਾਂ ਮਨਿੰਦਰਜੀਤ ਸਿੰਘ ਸਿੱਧੂ ਤੇ ਲੋਕ ਆਵਾਜ਼ ਟੀਵੀ ਤੇ ਝੂਠਾ ਪਰਚਾ ਦਰਜ ਕਰਾਇਆ ਸੀਗਾ, ਜਿਹੜਾ ਕਿ ਬਾਅਦ 'ਚ ਵਾਪਸ ਲੈਣਾ ਪਿਆ ਪੁਲਿਸ ਨੇ। ਉਸ ਪਿੱਠੂ ਨੇ ਕਿਹਾ ਕਿ ਆਹ ਫਲਾਂ ਫਲਾਂ ਬੰਦੇ ਮਹਿਰਾਜ ਪਿੰਡ ਦੇ, ਉਹਦੇ ਆਪਣੇ ਪਿੰਡ ਦੇ, ਬਹੁਤ ਵੱਡਾ ਪਿੰਡ ਆ ਮਹਿਰਾਜ, ਤੁਸੀਂ ਜਾਣਦੇ ਹੋ ਕਿ ਸਾਰਿਆਂ ਨਾਲੋਂ ਵੱਡਾ ਪਿੰਡ ਪੰਜਾਬ ਦਾ ਮਹਿਰਾਜ ਆ, ਕਿ ਆਹ ਬੰਦੇ ਜੀ ਇਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਪੁਲਿਸ ਨੇ ਤੇ ਉਹਨਾਂ ਨੂੰ ਫੜ ਕੇ ਅੰਦਰ ਦਿੱਤਾ ਜਾਵੇ। ਮੌਕੇ ਤੇ ਮੁੱਖ ਮੰਤਰੀ ਨੇ ਐਸਐਸਪੀ ਬਠਿੰਡਾ ਨੂੰ ਬੁਲਾਇਆ, ਉੱਥੇ ਕਿਤੇ ਘੁੰਮ ਰਹੀ ਸੀ ਉਹ ਮੈਡਮ, ਤੇ ਉਹਨੂੰ ਕਹਿਤਾ ਜੀ ਇਹਨਾਂ ਨੂੰ ਤੁਰੰਤ ਕੀਤਾ ਜਾਵੇ। ਅਖੇ ਉਹਦੇ ਸਪੀਚ ਵੀ ਕਹਿ ਰਿਹਾ ਸੀਗਾ ਕਿ ਉਹ ਜੋ ਅਕਾਲੀ ਦਲ ਦੇ ਵਰਕਰ ਆ, ਅਕਾਲੀ ਦਲ ਦੇ ਵਰਕਰ ਹੋਣਾ ਗੁਨਾਹ ਵਾ? ਕੀ ਕਿਸੇ ਨੂੰ ਪੋਲੀਟੀਕਲ ਪਾਰਟੀ ਅਫੀਲੀਏਸ਼ਨ ਆਪਣੀ ਚੁਣਨੀ ਇਹ ਗੁਨਾਹ ਪੰਜਾਬ ਦੇ ਵਿੱਚ? ਸਿਰਫ ਇਸ ਕਰਕੇ ਕਿ ਉਹ ਅਕਾਲੀਆਂ ਦੇ ਵਰਕਰ ਆ? ਤੇ ਪੁਲਿਸ ਨੂੰ ਹਦਾਇਤ ਕਰਤੀ ਭਗਵੰਤ ਮਾਨ ਨੇ ਕਿ ਮੈਂ ਚੰਗੀ ਤਰ੍ਹਾਂ ਜਾਣਦਾ ਇਹ ਸਾਰੀਆਂ ਗੱਲਾਂ, ਚੰਗਾ ਕੀਤਾ ਤੁਸੀਂ ਮੇਰੇ ਨੋਟਿਸ ਲਿਆਤਾ ਤੇ ਉਹ ਤੁਸੀਂ ਐਸਐਸਪੀ ਨੂੰ ਹਦਾਇਤ ਦਿੱਤੀ। ਉਦਣ ਹੀ ਸ਼ਾਮ ਨੂੰ ਸ਼ਾਇਦ ਐਫਆਈਆਰ ਝੂਠੀ ਦਰਜ ਕਰਕੇ ਚਾਰ ਤੋਂ ਪੰਜ ਬੰਦੇ ਜਿਹੜੇ ਸੀਗੇ ਮਹਿਰਾਜ ਪਿੰਡ ਦੇ ਚੱਕ ਲਏ ਉਹਨਾਂ ਨੇ। ਕਿਸਾਨ ਸੀ ਸਧਾਰਨ, ਉਹਨਾਂ 'ਚ ਦੋ ਤਿੰਨ ਤਾਂ ਬਜ਼ੁਰਗ ਆਦਮੀ ਸੀ, ਮਤਲਬ 80 ਸਾਲ ਪਲੱਸ ਦੀ ਏਜ ਸੀਗੀ, ਕੋਈ ਤਰਸ ਨਹੀਂ ਕੀਤਾ ਔਰ ਉਹਨਾਂ ਨੇ ਚੱਕ ਕੇ ਤੇ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਇੱਕ ਫਰਜ਼ੀ ਜਿਹੇ ਮੁਕੱਦਮੇ ਦੇ ਵਿੱਚ ਉਹਨਾਂ ਦੀ ਅਰੈਸਟ ਪਾਤੀ। ਤੇ ਕੱਲ ਜਦੋਂ ਅਦਾਲਤ ਨੇ ਜ਼ਮਾਨਤ ਦੇ ਦਿੱਤੀ, ਅਦਾਲਤ ਨੇ ਬੇਲ ਦੇ ਦਿੱਤੀ ਉਹਨਾਂ ਨੂੰ, ਜਦੋਂ ਅਦਾਲਤ ਦਾ ਪਤਾ ਲੱਗਿਆ ਪੁਲਿਸ ਨੇ ਕਿ ਬੇਲ ਹੋ ਗਈ ਆ, ਉਹਨਾਂ ਨੂੰ ਦੁਬਾਰਾ ਸ਼ਾਇਦ 751 ਵਿੱਚ ਜਾਂ ਪ੍ਰੀਵੈਂਟਿਵ ਅਰੈਸਟ ਦੁਬਾਰਾ ਗ੍ਰਿਫਤਾਰ ਕਰਕੇ ਉਹਨਾਂ ਨੂੰ ਜਿਹੜਾ ਹਿਰਾਸਤ 'ਚ ਫਿਰ ਦੁਬਾਰਾ ਰੱਖਿਆ ਗਿਆ ਵਾ। ਇਸੇ ਨੂੰ ਪੁਲਿਸ ਸਟੇਟ ਕਹਿੰਦੇ ਨੇ, ਜਦੋਂ ਰਿਪੀਟਡਲੀ ਝੂਠੇ ਮੁਕੱਦਮਿਆਂ ਵਿੱਚ ਪੁਲਿਸ ਇਨੋਸੈਂਟ ਬੰਦਿਆਂ ਨੂੰ, ਬਜ਼ੁਰਗਾਂ ਨੂੰ, ਕਿਸਾਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਨੂੰ ਮੈਂਟਲ ਟੌਰਚਰ ਕਰਦੀ, ਉਹਨਾਂ ਦੇ ਪਰਿਵਾਰਾਂ ਤੇ ਮੈਂਟਲ ਟੌਰਚਰ ਕਰਦੀ, ਇਸੇ ਨੂੰ ਪੁਲਿਸ ਸਟੇਟ ਕਹਿੰਦੀ ਹੈ। ਤੇ ਉੱਥੋਂ ਦੇ ਜਿਹੜੇ ਯੋਧੇ ਬੰਦੇ ਨੇ ਚੰਗੇ, ਉਹਨਾਂ ਨੇ ਅੱਜ ਡੈਡਲਾਈਨ ਦਿੱਤੀ ਹੋਈ ਪੁਲਿਸ ਨੂੰ ਕਿ 3 ਵਜੇ ਰਾਮਪੁਰਾ ਪੁਲਿਸ ਸਟੇਸ਼ਨ, ਰਾਮਪੁਰਾ ਫੂਲ ਦੀ ਪੁਲਿਸ ਅਗਰ ਨਹੀਂ ਛੱਡਦੀ ਮਹਿਰਾਜ ਪਿੰਡ ਦੇ ਕਿਸਾਨਾਂ ਨੂੰ ਤੇ ਉਹਨਾਂ ਵਿਅਕਤੀਆਂ ਨੂੰ, ਤੇ ਅਸੀਂ ਨੈਸ਼ਨਲ ਹਾਈਵੇ ਜਾਮ ਕਰਾਂਗੇ। ਤਾਂ ਮੈਂ 3 ਵਜੇ ਰਾਮਪੁਰਾ ਫੂਲ ਦੇ ਪੁਲਿਸ ਸਟੇਸ਼ਨ ਵੀ ਇਹਨਾਂ ਲੋਕਾਂ ਨੂੰ ਮਿਲਣ ਵਾਸਤੇ, ਇਹਨਾਂ ਦੀ ਮਦਦ ਕਰਨ ਵਾਸਤੇ ਉੱਥੇ ਮੈਂ ਪਹੁੰਚ ਰਿਹਾ ਵਾਂ। ਤਾਂ ਮੇਰੀ ਤਾਂ ਤੁਹਾਨੂੰ ਸਭ ਨੂੰ, ਪੰਜਾਬ ਦੇ ਲੋਕਾਂ ਨੂੰ ਇਹ ਅਪੀਲ ਹੈ ਕਿ ਅੱਖਾਂ ਖੋਲ੍ਹ ਕੇ ਪੰਜਾਬ ਦੇ ਹਾਲਾਤ ਦੇਖੋ। ਇਹ ਉਹ ਬੰਦੇ ਨੇ ਜਿਹੜੇ ਝੂਠ ਬੋਲ ਕੇ, ਝੂਠੇ ਵਾਅਦੇ ਕਰਕੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਰਗੇ ਸੰਜੀਦਾ ਮਸਲੇ ਦੇ ਉੱਤੇ ਬਹੁਤ ਗਲਤ ਵਾਅਦੇ ਕਰਕੇ ਇਹ ਰਾਜ ਵਿੱਚ ਆਏ ਨੇ। ਔਰ ਅੱਜ 3 ਸਾਲ ਤੋਂ ਜ਼ਿਆਦਾ ਦਾ ਟਾਈਮ ਹੋ ਗਿਆ, ਤੁਸੀਂ ਸਾਰੇ ਦੇਖ ਰਹੇ ਹੋ ਕਿ ਪੰਜਾਬ ਦੇ ਹਾਲਾਤ ਕੀ ਨੇ। ਚਲੋ, ਸਾਡਾ ਜਿਹੜਾ ਇਹਨਾਂ ਨੇ ਆਰਥਿਕ ਉਜਾੜਾ ਕੀਤਾ, ਅਸੀਂ ਝੱਲ ਲਾਂਗੇ। ਅਗਰ ਇਹਨਾਂ ਨੇ 4 ਲੱਖ ਕਰੋੜ ਤੇ ਸਾਡਾ ਕਰਜ਼ਾ ਚੜ੍ਹਾਤਾ, ਅਸੀਂ ਝੱਲ ਲਾਂਗੇ, ਕਰਜ਼ਾ ਲੱਥ ਜੂਗਾ। ਪਰ ਜਿਹੜੀਆਂ ਇਹ ਜਿਹੜਾ ਇਹ ਪੁਲਿਸ ਸਟੇਟ ਦੀ ਸ਼ਕਲ ਵਿੱਚ ਅਖਤਿਆਰ ਕਰ ਲਿਆ, ਲੋਕਾਂ ਨੂੰ ਸਿੱਧਾ ਸਿੱਧਾ ਚੱਕ ਕੇ ਨਸ਼ੇ ਨੂੰ ਖਤਮ ਕਰਨ ਦੀ ਆੜ ਵਿੱਚ ਕਤਲ ਕੀਤੇ ਜਾ ਰਹੇ ਨੌਜਵਾਨਾਂ ਦੇ, ਇਹ ਪੰਜਾਬ ਦੇ ਲੋਕ ਕਦੀ ਸਵੀਕਾਰ ਨਹੀਂ ਕਰਨਗੇ। ਜਾਂ ਜਿਹੜਾ ਵੀ ਕੋਈ ਬੋਲਦਾ ਵਿਅਕਤੀ, ਉਹਦੇ ਤੇ ਮੁਕੱਦਮਾ ਦਰਜ ਕਰਕੇ ਉਹਨੂੰ ਜੇਲ੍ਹਾਂ ਵਿੱਚ ਸੁੱਟਿਆ ਜਾ ਰਿਹਾ ਵਾ, ਇਹ ਪੰਜਾਬ ਦੇ ਲੋਕ ਕਦੀ ਸਵੀਕਾਰ ਨਹੀਂ ਕਰਨਗੇ। ਚਾਹੇ ਉਹ ਮਹਿਰਾਜ ਦੀ ਗੱਲ ਆ, ਚਾਹੇ ਉਹ ਮਨਿੰਦਰਜੀਤ ਸਿੰਘ ਸਿੱਧੂ ਲੋਕ ਆਵਾਜ਼ ਟੀਵੀ ਦੇ ਝੂਠਾ ਪਰਚੇ ਦੀ ਗੱਲ ਸੀਗੀ, ਚਾਹੇ ਉਹ ਪਿਛਲੇ ਦਿਨਾਂ ਦੇ ਵਿੱਚ ਮਾਲਵਿੰਦਰ ਸਿੰਘ ਮਾਲੀ ਦੀ ਗੱਲ ਸੀ, ਜਾਂ ਪੰਜਾਬ ਦੇ ਵਿੱਚ ਜਿਹੜਾ ਵੀ ਕੋਈ ਬੋਲਦਾ ਉਹਦੇ ਤੇ ਉਲਟਾ ਝੂਠਾ ਪਰਚਾ ਦਰਜ ਕਰਕੇ ਬੜੀ ਬੇਸ਼ਰਮੀ ਦੇ ਨਾਲ ਜਿਹੜਾ ਪੁਲਿਸ ਆ ਉਹ ਆਪਣੀ ਜਿਹੜੀ ਹੈਗੀ ਆ ਛਾਤੀਆਂ ਥਪਥਪਾ ਰਹੇ ਨੇ। ਇਹ ਬਹੁਤ ਜ਼ਿਆਦਾ ਡੇਂਜਰਸ ਟ੍ਰੈਂਡ ਪਾਇਆ ਵਾ ਔਰ ਮੈਂ ਸਮਝਦਾ ਕਿ ਭਗਵੰਤ ਮਾਨ ਅੱਜ ਇੱਕ ਬੁੱਚੜ ਬਣਦਾ ਜਾ ਰਿਹਾ ਵਾ, ਜਿਹਨੂੰ ਕਿਸੇ ਲੋਕਾਂ ਦੇ ਜਜ਼ਬਾਤਾਂ ਦੀ ਕੋਈ ਧਿਆਨ ਨਹੀਂਗਾ। ਮੇਰੇ ਕਨਸਟੀਟੂਐਂਸੀ 'ਚ ਮੈਂ ਕੱਲ੍ਹ ਐਕਸਪਲੇਨ ਕਰੂੰਗਾ, ਮੇਰੀ ਕਨਸਟੀਟੂਐਂਸੀ 'ਚ ਕੱਲ੍ਹ ਨਡਾਲੇ ਦੇ ਸਾਡਾ ਇੱਕ ਬਹੁਤ ਅੱਛਾ ਪਰਿਵਾਰ ਆ, ਆਹਲੂਵਾਲੀਆ ਫੈਮਿਲੀ, ਉਹ ਪਿੱਛੇ ਇਲੈਕਟ ਹੋਏ ਬੜੀ ਜੱਦੋਜਹਿਦ ਨਾਲ। ਅਸੀਂ ਨਡਾਲਾ ਨਗਰ ਪੰਚਾਇਤ ਦਾ ਆਪਣੀ ਸਤਿਕਾਰਯੋਗ ਭੈਣ ਬਲਜੀਤ ਕੌਰ ਆਹਲੂਵਾਲੀਆ ਨੂੰ ਪ੍ਰਧਾਨ ਬਣਾਇਆ। ਉਹਨੂੰ ਉਹਤੇ ਪ੍ਰੈਸ਼ਰ ਪਾਇਆ ਜਾ ਰਿਹਾ ਸੀ ਪੁਲਿਸ ਦੇ ਜ਼ਰੀਏ ਕਿ ਕਿਸੇ ਤਰੀਕੇ ਦੇ ਨਾਲ ਤੂੰ ਕਾਂਗਰਸ ਪਾਰਟੀ ਜਾਂ ਖਹਿਰਾ ਸਾਹਿਬ ਦਾ ਸਾਥ ਛੱਡ ਕੇ ਸਾਡੇ ਨਾਲ ਆ। ਜਦੋਂ ਉਹ ਅਟਲ ਰਿਹਾ ਪਰਿਵਾਰ, ਕੱਲ੍ਹ ਉਹਨਾਂ ਦੇ ਜਿਹੜੀ ਬੀਬੀ ਬਲਜੀਤ ਕੌਰ ਆਹਲੂਵਾਲੀਆ, ਉਹਦੇ ਤੇ ਇੱਕ FIR ਦਰਜ ਕੀਤੀ ਗਈ ਪੈਪਰਾ ਐਕਟ ਦੇ ਰਾਹੀਂ, ਨਾਨ ਬੇਲੇਬਲ ਸੈਕਸ਼ਨਸ ਨਾਲ। ਇਕੱਲੇ ਉਹਦੇ ਤੇ ਨਹੀਂ ਕੀਤੀ, ਉਹਦੇ ਸਵਰਗਵਾਸੀ ਸਹੁਰਾ ਸਾਹਿਬ ਜਿਹੜੇ ਡਾਕਟਰ ਮੇਹਰ ਸਿੰਘ ਆਹਲੂਵਾਲੀਆ, ਸਾਡੇ ਇਲਾਕੇ ਦੇ ਇੱਕ ਜਾਣੇ ਪਰਮੰਨੇ ਸ਼ਖਸੀਅਤ ਸੀ, ਇੱਕ ਮਰੇ ਹੋਏ ਆਦਮੀ ਤੇ, ਉਹਦੇ ਤੇ ਵੀ FIR ਦਰਜ ਕਰਤੀ ਔਰ ਅਵਤਾਰ ਸਿੰਘ ਵਾਲੀਆ, ਬਲਜੀਤ ਕੌਰ ਦੇ ਪਤੀ ਤੇ ਵੀ FIR ਦਰਜ ਕਰਤੀ। ਉਹਦਾ ਇੱਕ ਦਿਓਰ ਹੈ ਮਨਪ੍ਰੀਤ ਸਿੰਘ ਆਹਲੂਵਾਲੀਆ, ਉਹਦੇ ਤੇ ਵੀ FIR ਦਰਜ ਕਰਤੀ। ਪੰਜ ਛੇ ਬੰਦਿਆਂ ਦੇ ਉੱਤੇ ਝੂਠੀ। ਭਗਵੰਤ ਨੂੰ ਮੈਂ ਕਹਿਣਾ ਚਾਹੁੰਦਾ ਕਿ ਇੰਨਾ ਅਧਿਕਾਰ, ਇੰਨੀ ਖੁੱਲ੍ਹੀ ਛੁੱਟੀ ਇਸ ਪੁਲਿਸ ਨੂੰ ਨਾ ਦੇ। ਪੁਲਿਸ ਕਿਸੇ ਦੀ ਨਹੀਂ ਗੀ। ਉਹ ਜੇ ਪਹਿਲਾਂ ਬਾਦਲ ਪਰਿਵਾਰ ਦੀ ਨਹੀਂ ਰਹੀ ਤੇ ਉਸ ਤੋਂ ਬਾਅਦ ਜੇ ਉਹ ਕੈਪਟਨ ਅਮਰਿੰਦਰ ਸਿੰਘ ਦੀ ਨਹੀਂ ਰਹੀ, ਭਗਵੰਤ ਉਹ ਤੇਰੀ ਵੀ ਨਹੀਂ ਰਹਿਣੀ। ਇਹਨਾਂ ਨੂੰ ਕਿਸੇ ਨਾਲ ਕੋਈ ਲਿਹਾਜ਼ ਨਹੀਂ ਹੈ। ਇਹ ਤਾਂ ਇੱਕ ਇਸ ਵਕਤ ਜਿੱਦਾਂ ਕਹਿੰਦੇ ਕਿ ਪੇਡ ਮਰਸਨਰੀਜ਼ ਦੀ ਫੌਜ ਬਣੀ ਹੋਈ ਆ ਔਰ ਜਿਸ ਜਿਸ ਨੇ ਇਸ ਦਾ ਗਲਤ ਇਸਤੇਮਾਲ ਕੀਤਾ, ਉਹਨੂੰ ਇਹਦਾ ਖਮਿਆਜ਼ਾ ਭੁਗਤਣਾ ਪਿਆ ਤੇ ਖਮਿਆਜ਼ਾ ਭਗਵੰਤ ਤੈਨੂੰ ਵੀ ਭੁਗਤਣਾ ਪੈਣਾ, ਅਰਵਿੰਦ ਕੇਜਰੀਵਾਲ ਸਾਹਿਬ ਤੁਹਾਨੂੰ ਵੀ ਭੁਗਤਣਾ ਪੈਣਾ ਵਾ। ਤੁਸੀਂ ਉਧਰ ਚੀਕਾਂ ਮਾਰਦੇ ਹੋ ਕਿ ਬੀਜੇਪੀ ਨੇ ईडी और सीबीआई का दुरुइस्तेमाल करके हमारे को जेलों में डाला, ਹਾਲਾਂਕਿ ਉਹ ਕਰਪਸ਼ਨ ਚਾਰਜਿਸ ਸੀਗੇ, ਡੇਢ ਡੇਢ ਸਾਲ ਤੁਸੀਂ ਅੰਦਰ ਰਹੇ, ਸੁਪਰੀਮ ਕੋਰਟ ਤੋਂ ਜਾ ਕੇ ਤੁਹਾਡੀਆਂ ਜ਼ਮਾਨਤਾਂ ਹੋਈਆਂ। ਚਲੋ ਮੰਨ ਲੈਂਦੇ ਕਿ ਉਹ ਗਲਤ ਕੰਮ ਕਰਦੀ ਬੀਜੇਪੀ, ਈਡੀ ਤੇ ਸੀਬੀਆਈ ਦਾ ਦੁਰਇਸਤੇਮਾਲ ਕਰਦੀ। ਕੀ ਪੰਜਾਬ ਦੇ ਵਿੱਚ ਪੁਲਿਸ ਦਾ ਤੇ ਵਿਜੀਲੈਂਸ ਦਾ ਤੁਸੀਂ ਦੁਰਇਸਤੇਮਾਲ ਨਹੀਂ ਕਰ ਰਹੇ? ਕੀ ਤੁਸੀਂ ਇਸ ਫੋਰਸ ਨੂੰ ਮਿਸਯੂਜ਼ ਨਹੀਂ ਕਰ ਰਹੇ? ਜਿਹੜਾ ਅਫਸਰ ਤੁਹਾਡੇ ਆਖੇ ਨਹੀਂ ਲੱਗਦਾ, ਤੁਸੀਂ ਚੀਫ ਡਾਇਰੈਕਟਰ ਵਿਜੀਲੈਂਸ ਨੂੰ ਪਿਛਲੇ 2 ਮਹੀਨਿਆਂ 'ਚ ਤਿੰਨ ਬੰਦੇ ਬਦਲੇ ਨੇ। ਵਰਿੰਦਰ ਕੁਮਾਰ ਨੂੰ ਹਟਾ ਕੇ ਫਿਰ ਤੁਸੀਂ ਲਾਇਆ ਨਾਗੇਸ਼ਵਰ ਰਾਓ, ਤੁਸੀਂ ਉਹਨੇ ਨਹੀਂ ਤੁਹਾਡੀ ਗੱਲ ਮੰਨੀ, ਉਹਨੂੰ ਬਦਲ ਦਿੱਤਾ। ਔਰ ਉਸ ਤੋਂ ਬਾਅਦ ਤੁਸੀਂ ਲਾਤਾ ਹੁਣ ਐਸਪੀਐਸ ਪਰਮਾਰ, ਤੇ ਉਹਨੂੰ ਤੁਸੀਂ 15-20 ਦਿਨ ਬਾਅਦ ਸਸਪੈਂਡ ਕੀਤਾ। ਤਿੰਨ ਬੰਦੇ ਸਸਪੈਂਡ ਕੀਤੇ ਇੱਕੋ ਕਾਰਨ ਦੇ ਵਿੱਚ, ਕੋਈ ਡਰਾਈਵਿੰਗ ਲਾਇਸੈਂਸ ਦਾ ਘੁਟਾਲਾ ਦੱਸਿਆ ਜਾ ਰਿਹਾ, ਦੱਸਿਆ ਵੀ ਕਿਸੇ ਨੂੰ ਨਹੀਂ ਕਿ ਸਸਪੈਂਡ ਕਾਹਦੇ ਲਈ ਕੀਤੇ ਨੇ। ਤੇ ਮੁੜ ਕੇ ਦੋ ਆਫਸਰਸ ਜਿਹੜੇ ਪੰਜਾਬ ਪੁਲਿਸ ਸਰਵਿਸ ਦੇ ਪੀਪੀਐਸ ਆਫਸਰ ਸੀਗੇ, ਉਹਨਾਂ ਨੂੰ ਬਹਾਲ ਕਰਤਾ, ਉਹਨਾਂ ਇਹ ਪੋਜੀਸ਼ਨਸ ਤੇ ਲਾਤਾ ਔਰ ਉਹਨਾਂ ਦੀ ਕਿਹਾ ਤੇ ਸਸਪੈਂਸ਼ਨ ਦਾ ਪੀਰੀਅਡ ਉਹਨਾਂ ਦੀ ਨੌਕਰੀ ਗਿਣੀ ਜਾਊਗੀ। ਤੇ ਫਿਰ ਤੁਸੀਂ ਚੀਫ ਡਾਇਰੈਕਟਰ ਵਿਜੀਲੈਂਸ ਨੂੰ ਕਿਉਂ ਬਹਾਲ ਨਹੀਂ ਕੀਤਾ ਜਿਹੜਾ ਤੁਸੀਂ ਸਸਪੈਂਡ ਕੀਤਾ ਸੀਗਾ? ਇਹਦਾ ਮਤਲਬ ਇਹ ਆ ਕਿ ਤੁਸੀਂ ਚਾਹੁੰਦੇ ਹੋ ਕਿ ਸਾਨੂੰ ਜਿਹੜੇ ਅਫਸਰ ਆ ਉਹ ਸਾਡੇ ਨੌਕਰਾਂ ਦੀ ਤਰ੍ਹਾਂ ਕੰਮ ਕਰਨ, ਸਾਡੇ ਨਿੱਜੀ ਫੌਜ ਬਣ ਕੇ ਕੰਮ ਕਰਨ, ਪੇਡ ਮਰਸਨਰੀਜ਼ ਜਿਵੇਂ ਹੁੰਦੇ ਨਾ, ਲਿਆਂਦੇ ਹੋਏ ਪੈਸੇ ਦੇ ਕੇ, ਤੁਸੀਂ ਉਹ ਉਹਨਾਂ ਦੀ ਤਰ੍ਹਾਂ ਕੰਮ ਕਰਨ, ਫਿਰ ਤੁਸੀਂ ਉਹਨਾਂ ਨੂੰ ਰੱਖੋਗੇ, ਨਹੀਂ ਤਾਂ ਤੁਸੀਂ ਉਹਨਾਂ ਨੂੰ ਚੱਲਦਾ ਕਰੋਗੇ। ਔਰ ਰੈਂਡਮ ਟ੍ਰਾਂਸਫਰਸ ਆਈਏਐਸ ਤੇ ਆਈਪੀਐਸ ਆਫਸਰਸ ਦੀਆਂ ਪਿਛਲੇ 3, 4, 5, 6 ਮਹੀਨਿਆਂ 'ਚ ਮੈਂ ਦੇਖ ਰਿਹਾ, ਇੰਨੀਆਂ ਜ਼ਿਆਦਾ ਰੈਂਡਮ ਟ੍ਰਾਂਸਫਰਸ ਔਰ ਸਾਰੀ ਟ੍ਰਾਂਸਫਰਸ ਵਿੱਚ, ਮਾਫ ਕਰਨਾ, ਪਾਰਟਿਕੂਲਰਲੀ ਪੁਲਿਸ ਦੀਆਂ ਟੌਪ ਜੌਬਸ ਦੇ ਵਿੱਚ ਪੈਸੇ ਖਾਧੇ ਜਾ ਰਹੇ ਨੇ, ਦਿੱਲੀ ਵਾਲੇ ਪੈਸੇ ਲੈ ਰਹੇ ਨੇ। ਔਰ ਅੱਜ ਕੀ ਹੋ ਰਿਹਾ ਕਿ ਪੰਜਾਬ ਤੇ ਰਾਜ ਕੌਣ ਕਰ ਰਿਹਾ ਵਾ? ਕੰਪਲੀਟ ਕੰਟਰੋਲ ਕੇਜਰੀਵਾਲ ਦੀ ਦਿੱਲੀ ਦੀ ਪਾਰਟੀ ਨੇ ਲੈ ਲਿਆ। ਵਿਭਵ ਕੁਮਾਰ ਅਨਆਫੀਸ਼ੀਅਲੀ ਚੀਫ ਮਿਨਿਸਟਰ ਦੇ ਦਫ਼ਤਰ 'ਚ ਬਿਠਾਇਆ ਵਾ। ਚੀਫ ਸੈਕਟਰੀ ਸਾਡਾ ਗੈਰ ਪੰਜਾਬੀ ਆ, ਡੀਜੀਪੀ ਸਾਡਾ ਗੈਰ ਪੰਜਾਬੀ ਆ, ਹੋਮ ਸੈਕਟਰੀ ਸਾਡਾ ਗੈਰ ਪੰਜਾਬੀ ਆ। ਤੇ ਪੰਜਾਬ 'ਚ ਚੀਫ ਮਿਨਿਸਟਰ ਨੂੰ ਜਿੱਦਾਂ ਕਹਿੰਦੇ ਕਿ ਟੁੱਥਲੈਸ ਕਰ ਦਿੱਤਾ, ਉਹਨੂੰ ਸਿਰਫ ਕਹਿ ਦਿੱਤਾ ਕਿ ਤੂੰ ਚੜ੍ਹੀ ਚੱਲ ਹੈਲੀਕਾਪਟਰਾਂ ਤੇ, ਜਹਾਜ਼ਾਂ ਤੇ, ਅਯਾਸ਼ੀ ਕਰ ਸਰਕਾਰ ਦੇ ਪੈਸੇ ਤੇ, ਵੱਡੇ ਵੱਡੇ ਕਾਫਲੇ ਲੈ ਕੇ, ਹਜ਼ਾਰ ਹਜ਼ਾਰ ਗਨਮੈਨ ਲੈ ਕੇ, ਆਪਣੇ ਟੱਬਰ ਨੂੰ ਸਿਕਿਉਰਿਟੀ ਲੈ ਕੇ ਮੌਜਾਂ ਕਰ, ਲੈਕਸਸ ਗੱਡੀਆਂ ਦੇ ਵਿੱਚ ਝੂਟ, ਤੇ ਤੇਰਾ ਕੰਮ ਇੰਨਾ ਵਾ, ਸਰਕਾਰ ਅਸੀਂ ਚਲਾਵਾਂਗੇ। ਫਰਾਡ ਸਿੱਖਿਆ ਕ੍ਰਾਂਤੀ ਆ, ਜਿੱਥੇ ਕਿਤੇ ਐਵੇਂ ਮਾੜਾ ਮੋਟਾ ਕੋਈ ਰੰਗ ਰੋਗਨ ਕਰਕੇ ਕੋਈ ਬਾਥਰੂਮ ਜਿਹਾ ਬਣਾਤਾ, ਉੱਥੇ ਨੀਂਹ ਪੱਥਰ ਰੱਖੇ ਜਾ ਰਹੇ ਨੇ। ਤੁਸੀਂ ਦੇਖ ਲਿਆ ਪਿਛਲੇ ਦਿਨਾਂ 'ਚ ਕਿ 12 ਕਰੋੜ ਰੁਪਇਆ ਸੈਂਕਸ਼ਨ ਕੀਤਾ ਸਿਰਫ ਸਿੱਖਿਆ ਕ੍ਰਾਂਤੀ ਦੇ ਨੀਂਹ ਪੱਥਰਾਂ ਦੇ ਪ੍ਰੋਗਰਾਮ ਦੇ ਵਾਸਤੇ। ਜਿਹੜੀ ਸਟੇਟ ਉਜੜੀ ਪਈ ਆ, ਜਿਹੜੀ ਸਟੇਟ ਦੇ ਕੋਲ ਤਨਖਾਹਾਂ ਦੇਣ ਜੋਗੇ ਪੈਸੇ ਨਹੀਂਗੇ, ਉਹਦਾ 12 ਕਰੋੜ ਰੁਪਈਆ ਸਿਰਫ ਸਿੱਖਿਆ ਕ੍ਰਾਂਤੀ ਦੇ ਨੀਂਹ ਪੱਥਰ ਰੱਖਣ ਵਾਸਤੇ ਪੰਜਾਬ ਸਰਕਾਰ ਨੇ ਖਰਚਾ। ਤੇ ਫਿਰ ਤੁਸੀਂ ਐਮਐਲਏ ਦੀ ਮਲਟੀਪਲ ਪੈਨਸ਼ਨਸ ਕਿਉਂ ਕੱਟੀਆਂ ਸੀਗੀਆਂ? ਉਹਦੇ 'ਚ ਕਿੰਨਾ ਬਚ ਰਿਹਾ ਸਾਰੇ ਸਾਲ ਦੇ ਵਿੱਚ? 17-18 ਕਰੋੜ ਰੁਪਈਆ। ਤੁਸੀਂ ਉੱਥੇ ਤਾਂ ਬੜਾ ਚੀਕਾਂ ਮਾਰੀਆਂ ਕਿ ਅਸੀਂ ਬੜਾ ਵੱਡਾ ਖਜ਼ਾਨੇ ਦੇ ਵਿੱਚ ਫਾਇਦਾ ਕੀਤਾ ਵਾ, ਤੇ ਮੁੜ ਕੇ ਤੁਸੀਂ ਆਹ ਬੋਗਸ ਨੀਂਹ ਪੱਥਰਾਂ ਦੀ ਸਿੱਖਿਆ ਕ੍ਰਾਂਤੀ ਦੇ ਵਿੱਚ ਸਾਡਾ ਪੈਸਾ ਰੋੜ੍ਹ ਰਹੇ ਹੋ। ਔਰ ਇਸ਼ਤਿਹਾਰਬਾਜ਼ੀ ਵਿੱਚ ਵਰਲਡ ਵਾਈਡ ਜਾ ਰਿਹਾ ਪੈਸਾ ਪੰਜਾਬ ਦਾ। ਸਾਰੇ ਦੇਸ਼ ਦੇ ਏਅਰਪੋਰਟਾਂ ਤੇ, ਰੇਲਵੇ ਸਟੇਸ਼ਨਾਂ ਤੇ ਡਿਜੀਟਲ ਬੋਰਡ, ਸਾਰੀਆਂ ਅਖਬਾਰਾਂ ਵਿੱਚ ਕਲਰਡ ਇਸ਼ਤਿਹਾਰ, ਸਾਰੇ ਪੰਜਾਬ ਦੇ ਗਲੀਆਂ ਕੂਚਿਆਂ 'ਚ, ਨਾਲਿਆਂ 'ਚ, ਜੋ ਜਿੱਥੇ ਕਿਤੇ ਜਗ੍ਹਾ ਲੱਭ ਸਕਦੀ ਹੈ, ਉੱਥੇ ਤੁਸੀਂ ਮੇਰਾ ਖਿਆਲ ਹੈ ਹਜ਼ਾਰਾਂ ਦੀ ਤਾਦਾਦ ਵਿੱਚ ਬੋਰਡ ਲਾ ਕੇ, ਬੱਸਾਂ ਦੇ ਮਗਰ ਬੋਰਡ ਟੰਗੇ, ਸਿਨੇਮਿਆਂ ਦੇ ਵਿੱਚ ਤੁਹਾਡੀ ਐਡ ਚੱਲ ਰਹੀ ਆ। ਲੱਖ ਦੀ ਲਾਹਨਤ ਹੈ ਯਾਰ ਤੁਹਾਡੇ ਤੇ। ਤੁਸੀਂ ਕਹਿੰਦੇ ਸੀ ਬਦਲਾਵ ਲੈ ਕੇ ਆਵਾਂਗੇ। ਤੁਸੀਂ ਤਾਂ ਜਿੰਨਾ ਪੰਜਾਬ ਦਾ ਉਜਾੜਾ ਕੀਤਾ, ਮੇਰਾ ਖਿਆਲ ਹੈ ਕਿਸੇ ਹੋਰ ਗਵਰਨਮੈਂਟ ਨੇ ਪਹਿਲਾਂ ਅੱਜ ਤੋਂ ਕਿਸੇ ਨੇ ਸਟੇਟ ਨੇ ਨਹੀਂ ਕੀਤਾ। ਪਰ ਮੈਂ ਜਿਵੇਂ ਕਿਹਾ ਕਿ ਅਸੀਂ ਆਰਥਿਕ ਉਜਾੜਾ ਝੱਲ ਲਵਾਂਗੇ, ਲੇਕਿਨ ਜਿਹੜਾ ਤੁਸੀਂ ਸਾਡੀ ਮਾਨਸਿਕਤਾ ਤੇ ਸੱਟ ਮਾਰ ਰਹੇ ਹੋ, ਸਾਡੀ ਜਿਹੜੀ ਪੰਜਾਬ ਦੇ ਲੋਕਾਂ ਦੀ ਜਿਹੜੀ ਹੋਂਦ ਆ, ਉਸ ਨੂੰ ਤੁਸੀਂ ਆਪਣੇ ਪੈਰਾਂ ਦੇ ਥੱਲੇ ਕੁਚਲ ਰਹੇ ਹੋ, ਰੌਂਦ ਰਹੇ ਹੋ ਔਰ ਪੁਲਿਸ ਦਾ ਸਹਾਰਾ ਲੈ ਕੇ ਸਾਰੇ ਪੰਜਾਬ ਦੇ ਲੋਕਾਂ ਦੇ ਮੂੰਹ ਬੰਦ ਕਰਾ ਰਹੇ ਹੋ, ਉਹਨਾਂ ਤੇ ਤਸ਼ੱਦਦ ਕਰਾ ਰਹੇ ਹੋ, ਚਾਹੇ ਉਹ ਕਿਸਾਨਾਂ ਦੇ ਅੰਦੋਲਨ ਦੀ ਗੱਲ ਹੋਵੇ, ਚਾਹੇ ਅੱਜ ਕੱਲ ਪਰਸੋਂ ਚੌਥ ਦਾ ਮਹਿਰਾਜ ਦੇ ਲੋਕਾਂ ਦੇ ਉੱਤੇ ਤਸ਼ੱਦਦ ਆ, ਚਾਹੇ ਕਰੰਟ ਲਾ ਕੇ ਨਰਿੰਦਰ ਸਿੰਘ ਨੂੰ, ਇੱਕ ਹੋਣਹਾਰ ਟੀਚਰ ਨੂੰ, ਗੋਨਿਆਣੇ ਦੇ ਨੂੰ ਪੁਲਿਸ ਟੌਰਚਰ ਕਰਕੇ ਮਾਰਨਾ ਤੇ ਉਹਦੇ ਤੋਂ ਬਾਅਦ ਕੋਈ ਉਹਦੇ ਤੇ ਬਿਆਨ ਨਹੀਂ ਦੇਣਾ, ਕੋਈ FIR ਨਹੀਂ ਹੋਣ ਦੇਣੀ। ਇਹ ਮੈਂ ਸਮਝਦਾ ਕਿ ਬਹੁਤ ਵੱਡੇ ਗਲਤ ਸੰਕੇਤ ਨੇ। ਪੰਜਾਬੀਓ ਜਾਗੋ, ਆਪਣੇ ਅਧਿਕਾਰਾਂ ਦੀ ਲੜਾਈ ਲੜਨ ਦਾ ਮਾਦਾ ਰੱਖੋ, ਇਹਨਾਂ ਤੋਂ ਡਰੋ ਨਾ, ਇਹਨਾਂ ਤੋਂ ਘਬਰਾਓ ਨਾ। ਉੱਠ ਕੇ ਇਹਨਾਂ ਦਾ ਹਰ ਜਿੱਥੇ ਜਿੱਥੇ ਤੁਹਾਨੂੰ ਲੱਗਦਾ ਮੌਕਾ ਕਿ ਗਲਤ ਕੰਮ ਹੋ ਰਿਹਾ, ਸਾਰੇ ਵਿਰੋਧ ਕਰੀਏ। ਜੇ ਤੁਸੀਂ ਵਿਰੋਧ ਨਹੀਂ ਕਰੋਗੇ, ਆਹਿਸਤਾ ਆਹਿਸਤਾ ਕਰਕੇ ਇਹ ਇਕੱਲੇ ਤੋਂ ਇਕੱਲੇ ਨੂੰ ਕਰਕੇ, ਇੱਕ ਇੱਕ ਦੋ ਦੋ ਜਥੇਬੰਦੀਆਂ ਨੂੰ ਕਰਕੇ ਇਹ ਆਪਣੇ ਸਾਰਿਆਂ ਦੇ ਅਧਿਕਾਰ ਖਤਮ ਕਰਨਗੇ। ਇਸ ਲਈ ਮੇਰੇ ਵੀਰੋ, ਮੈਂ ਤਾਂ ਸਿਰਫ ਹੋਕਾ ਦੇਣ ਵਾਲਾ ਬੰਦਾ ਵਾਂ, ਤੁਹਾਨੂੰ ਜਗਾਉਣ ਆਇਆ ਵਾਂ ਔਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਆਓ ਆਪਾਂ ਸਾਰੇ ਲੜ ਕੇ, ਰਲ ਕੇ ਇਸ ਜਿਹੜਾ ਨਵਾਂ ਟ੍ਰੈਂਡ ਚਲਾਇਆ ਇਸ ਨੇ ਇੱਕ ਪੁਲਿਸ ਸਟੇਟ ਬਣਾਉਣ ਦਾ, ਜੋ ਲੋਕਾਂ ਦੇ ਅਧਿਕਾਰ ਖੋਹ ਕੇ ਉਹਨਾਂ ਤੇ ਝੂਠੇ ਪਰਚੇ ਦਰਜ ਕਰਨਾ ਔਰ ਨਾਲ ਜਿਹੜਾ ਹੈਗਾ ਹੁਣ ਤਾਂ ਨੌਬਤ ਕਤਲ ਤੱਕ ਆ ਗਈ ਹੈ। ਔਰ ਮੈਂ ਕਹਿਣਾ ਚਾਹੁੰਦਾ ਕਿ ਜਿਹੜੇ ਐਨਕਾਊਂਟਰਸ ਕੀਤੇ ਪੰਜਾਬ ਪੁਲਿਸ ਨੇ ਪਿਛਲੇ ਦਿਨਾਂ ਦੇ ਵਿੱਚ, ਮੋਸਟਲੀ ਉਹ ਫਰਾਡ ਨੇ, ਝੂਠੇ ਨੇ। ਔਰ ਖਾਸ ਤੌਰ ਤੇ ਜਿਹੜਾ ਜਸਪ੍ਰੀਤ ਦਾ ਐਨਕਾਊਂਟਰ ਕੀਤਾ ਗਿਆ ਪਟਿਆਲੇ, ਇਹ ਉਹੀ ਟੀਮ ਹੈ ਜਿਹਨੇ ਮੁੜ ਕੇ ਦਾਰੂ ਪੀਤੀ ਦੀ ਹਾਲਾਤ ਵਿੱਚ ਆਣ ਕੇ ਕਰਨਲ ਬਾਠ ਦੇ ਨੂੰ ਔਰ ਉਹਦੇ ਪੁੱਤਰ ਨੂੰ ਕੁੱਟਿਆ ਸੀ ਪਟਿਆਲੇ। ਔਰ ਰੱਜੇ ਹੋਏ ਪਿੱਛੋਂ ਆਏ, ਕਿਉਂਕਿ ਜਦੋਂ ਤੁਸੀਂ ਕਿਸੇ ਨੂੰ ਮਾਰਦੇ ਹੋ ਕੋਲਡ ਬਲੱਡ ਵਿੱਚ, ਐਕਸਟਰਾ ਜੁਡੀਸ਼ੀਅਲ ਕਿਲਿੰਗਸ ਵਿੱਚ, ਤੁਹਾਡੀ ਆਤਮਾ ਤੁਹਾਡੀ ਕਦੀ ਸ਼ਾਂਤ ਨਹੀਂ ਰਹਿ ਸਕਦੀ। ਫਿਰ ਤੁਹਾਨੂੰ ਕੋਈ ਵੱਡਾ ਨਸ਼ਾ ਕਰਕੇ ਹੀ ਤੁਸੀਂ ਜੀ ਸਕਦੇ ਹੋ। ਬਹੁਤ ਪੁਰਾਣੇ ਪਹਿਲੇ ਅਫਸਰ ਜਿਨ੍ਹਾਂ ਲੋਕਾਂ ਨੇ ਪੰਜਾਬ ਦੇ ਵਿੱਚ ਨੌਜਵਾਨਾਂ ਨੂੰ ਕਤਲ ਕੀਤਾ, ਕੋਲਡ ਬਲੱਡ 'ਚ ਮਾਰਿਆ, ਝੂਠੇ ਮੁਕਾਬਲੇ ਕੀਤੇ, ਚੱਡੇ ਪਾੜੇ, ਉਹ ਆਪ ਹੀ ਇਸੇ ਹੀ ਜੂਨ ਵਿੱਚ ਗਏ ਨੇ। ਉਹਨਾਂ ਦੀ ਬਹੁਤ ਮਾੜੀ ਹਾਲਾਤ ਹੋਏ, ਬਹੁਤਿਆਂ ਨੂੰ ਸੁਸਾਈਡ ਕਰਨੀ ਪਈ, ਬਹੁਤੇ ਜਿਹੜੇ ਸੀ ਡਿਪਰੈਸ਼ਨ ਵਿੱਚ ਮਾਰੇ ਗਏ ਔਰ ਬਹੁਤੇ ਜਿਹੜੇ ਸੀਗੇ ਉਹਨਾਂ ਨੂੰ ultimately law of the land ਸਜ਼ਾ ਭੁਗਤਣੀ ਪਈ। ਤਾਂ ਮੈਂ ਪੁਲਿਸ ਨੂੰ ਕਹੂੰਗਾ ਕਿ ਤੁਸੀਂ ਤਾਂ ਐ ਸਮਝ ਰਹੇ ਹੋ ਕਿ ਇਹ ਰਾਜ ਭਾਗ ਕਦੀ ਮੁੜ ਕੇ ਬਦਲਣਾ ਨਹੀਂਗਾ, ਇਹ ਬਦਲੇਗਾ ਅਵਸ਼। ਔਰ ਜਿੱਦਣ ਇਹ ਬਦਲੇਗਾ, ਅਗਰ ਕੋਈ ਵਿਅਕਤੀ ਜਿਹੜਾ ਜਾਨ ਰੱਖਦਾ ਥੋੜ੍ਹੀ ਜਿਹੀ, ਜਿਹਦੇ 'ਚ ਕੋਈ ਆਤਮਾ ਜਾਗਦੀ ਆ, ਉਹ ਸਾਰੀ ਪੁਲਿਸ ਨੂੰ ਅਕਾਊਂਟੇਬਲ ਹੋਲਡ ਕਰੇਗਾ। ਮੈਨੂੰ ਪਤਾ ਵਾ ਕਿ ਸੁਖਾਲਾ ਕੰਮ ਨਹੀਂਗਾ, ਪਰ ਉਹ ਜਸਟੀਫਾਈਡ ਤਰੀਕੇ ਨਾਲ, ਲੀਗਲ ਤਰੀਕੇ ਨਾਲ ਜਿਹੜੇ ਝੂਠੇ ਮੁਕੱਦਮੇ ਦਰਜ ਹੋਏ ਨੇ ਔਰ ਜਿਹੜੇ ਝੂਠੇ ਪੁਲਿਸ ਵਾਲੇ ਐਨਕਾਊਂਟਰਸ ਹੋਏ ਨੇ, ਉਹਦੀ ਫਰੈਸ਼ ਜਾਂਚ ਹੋਵੇਗੀ 2027 ਤੋਂ ਬਾਅਦ। ਮੈਂ ਕਈ ਵਾਰ ਕਿਹਾ ਕਿ ਅਸੀਂ ਇਹ ਅਗਰ ਸਾਡਾ ਪ੍ਰਮਾਤਮਾ ਨੇ ਮੌਕਾ ਦਿੱਤਾ, ਸਾਡੀ ਸਰਕਾਰ ਬਣੀ, ਤਾਂ ਅਸੀਂ ਇਸ ਤਰ੍ਹਾਂ ਦਾ ਇੱਕ ਵੱਡਾ ਕਮਿਸ਼ਨ ਜਿਹਦੇ ਚ ਕੁਆਸੀ ਜੁਡੀਸ਼ੀਅਲ ਪਾਵਰਸ ਦਿਆਂਗੇ, ਉਹਨਾਂ ਨੂੰ ਅਧਿਕਾਰ ਦਿਆਂਗੇ, ਮੈਜਿਸਟ੍ਰੇਟ ਦੀਆਂ ਟ੍ਰਾਇਲ ਦੀਆਂ ਅਧਿਕਾਰ ਦਿਆਂਗੇ, ਸਮਰੀ ਟ੍ਰਾਇਲਸ ਕਰਕੇ ਜਿਹੜਾ ਜਿਹੜਾ ਲੋਕਾਂ ਨੇ ਝੂਠੇ ਪਰਚੇ ਦਰਜ ਕੀਤੇ ਉਹਨਾਂ ਤੇ ਉਲਟਾ ਬਣਦੀ ਕਾਰਵਾਈ, ਸੈਕਸ਼ਨ 182 ਆਥੋਰਾਈਜ਼ ਕਰਦਾ ਕਿ ਜਿਨ੍ਹਾਂ ਲੋਕਾਂ ਨੇ ਝੂਠੇ ਮੁਕੱਦਮੇ ਦਰਜ ਕੀਤੇ ਜਾਂ ਕੋਈ ਗਲਤ ਕਾਰਵਾਈ ਕੀਤੀ ਉਹਨਾਂ ਦੇ ਖਿਲਾਫ ਕਾਰਵਾਈ, ਔਰ ਜਿਨ੍ਹਾਂ ਲੋਕਾਂ ਨੇ ਫੇਕ ਪੁਲਿਸ ਐਨਕਾਊਂਟਰਸ ਵਿੱਚ ਨੌਜਵਾਨਾਂ ਨੂੰ ਮਾਰਿਆ, ਚਾਹੇ ਉਹ ਪੀਲੀਭੀਤ ਹੈ ਤੇ ਚਾਹੇ ਉਹ ਕੈਨੇਡਾ ਤੋਂ ਆਇਆ ਨੌਜਵਾਨ ਜਸਪ੍ਰੀਤ ਸਿੰਘ ਪਟਿਆਲੇ ਦਾ ਹੈ ਜਾਂ ਹੋਰ ਸਟੇਟ ਵਿੱਚ ਜਦੋਂ ਪਿਛਲੇ ਦਿਨਾਂ 'ਚ, ਇਹ ਸਾਰੇ ਐਨਕਾਊਂਟਰਸ ਦੀ ਨਿਰਪੱਖ ਜਾਂਚ ਹੋਣੀ ਚਾਹੀਦੀ ਹੈ, ਤਾਂ ਇਨਸਾਫ ਮਿਲੇਗਾ। ਤੇ ਜੇ ਨਹੀਂ ਹੋਵੇਗੀ ਤਾਂ ਫਿਰ ਇਹ ਸਮਝਿਆ ਜਾਵੇਗਾ ਕਿ ਇੱਕ ਪੁਲਿਸ ਸਟੇਟ ਦਾ ਕੰਮ ਜਾਰੀ ਹੈ, ਜਿਹੜਾ ਕਿ ਬਹੁਤ ਖਤਰਨਾਕ ਹੈ ਡੈਮੋਕ੍ਰੇਸੀ ਦੀ ਐਗਜ਼ਿਸਟੈਂਸ ਲਈ, ਸੰਵਿਧਾਨ ਦੇ ਰਾਜ ਲਈ। ਔਰ ਮੈਂ ਕੇਜਰੀਵਾਲ ਤੇ ਭਗਵੰਤ ਨੂੰ ਇਹ ਕਹੂੰਗਾ ਕਿ ਹੁਣ ਤੁਸੀਂ ਸ਼ਰਮ ਤਾਂ ਲਾਹ ਹੀ ਦਿੱਤੀ ਆ, ਸਿੱਧਾ ਪੁਲਿਸ ਨੂੰ ਅਧਿਕਾਰ ਦੇ ਦਿੱਤੇ ਕਿ ਬੰਦੇ ਚੱਕ ਕੇ ਮਾਰ ਦਿਓ, ਕਰੰਟ ਲਾ ਦਿਓ, ਉਹਨਾਂ ਦੇ ਚੱਡੇ ਪਾੜ ਦਿਓ ਤੇ ਝੂਠੇ ਪਰਚੇ ਦਰਜ ਕਰ ਦਿਓ। ਤੇ ਫਿਰ ਘੱਟੋ ਘੱਟ ਇੱਕ ਕੰਮ ਕਰੋ, ਸ਼ਹੀਦ ਭਗਤ ਸਿੰਘ ਦੀ ਤੇ ਜਿਹੜਾ ਹੈਗਾ ਬਾਬਾ ਸਾਹਿਬ ਅੰਬੇਦਕਰ ਦੀਆਂ, ਉਹਨਾਂ ਦੀਆਂ ਫੋਟੋਆਂ ਤਾਂ ਲਾਹ ਦਿਓ ਤੁਸੀਂ। ਉਹਨਾਂ ਨੂੰ ਕਿਉਂ ਜਲੀਲ ਕਰ ਰਹੇ ਹੋ? ਉਹਨਾਂ ਨੂੰ ਆਪਣੇ ਨਾਲ ਆਪਣੇ ਗੁਨਾਹਾਂ ਦਾ ਕਲਪ੍ਰਿਟਸ ਕਿਉਂ ਬਣਾ ਰਹੇ ਹੋ? ਇਹ ਮੇਰੀ ਅਪੀਲ ਜਿਹੜੀ ਮੁੱਖ ਮੰਤਰੀ ਨੂੰ। ਤੋਂ ਅੱਜ ਲਾਸਟ ਵਿੱਚ ਮੈਂ ਦੁਬਾਰਾ ਕਹਿਣਾ ਚਾਹੁੰਦਾ ਕਿ 31 ਮਈ ਆ ਤੇ 31 ਮਈ ਦੀ ਡੈਡਲਾਈਨ ਦਿੱਤੀ ਸੀ ਪੁਲਿਸ ਨੇ ਔਰ ਗਵਰਨਮੈਂਟ ਨੇ ਕਿ ਅਸੀਂ ਨਸ਼ੇ ਖਤਮ ਕਰ ਦਿਆਂਗੇ। ਇੱਕ ਵਾਰ ਜ਼ਰੂਰ ਅੱਜ ਪਬਲਿਕ ਸਟੇਟਮੈਂਟ ਦਿਓ ਕਿ ਕੀ ਪੰਜਾਬ ਦੇ ਵਿੱਚ ਨਸ਼ੇ ਖਤਮ ਹੋ ਗਏ ਆ? ਅਗਰ ਹੋ ਗਏ ਨੇ, ਕਹਿ ਦਿਓ, ਜੇ ਝੂਠ ਬੋਲ ਸਕਦੇ, ਹਿੰਮਤ ਰੱਖਦੇ ਹੋ, ਕਹਿ ਦਿਓ ਕਿ ਖਤਮ ਕਰ ਦਿੱਤੇ ਆ। ਤੇ ਜੇ ਨਹੀਂ ਖਤਮ ਹੋਏ ਤੇ ਫਿਰ ਪਬਲਿਕ ਡੋਮੇਨ 'ਚ ਆਣ ਕੇ ਭਗਵੰਤ ਮਾਨ ਤੇ ਡੀਜੀਪੀ ਨੂੰ ਇੱਕ ਪਬਲਿਕ ਅਪੋਲੋਜੀ ਟੈਂਡਰ ਕਰਨੀ ਚਾਹੀਦੀ, ਕਿਉਂਕਿ ਮੇਰਾ ਮੰਨਣਾ ਕਿ ਨਸ਼ੇ ਸੋਸ਼ੀਓ ਇਕਨੋਮਿਕ ਪ੍ਰੋਬਲਮ ਆ, ਬਹੁਤ ਡੂੰਘੀ ਇਸ਼ੂ ਆ, ਇਹਦੇ ਚ ਬੇਰੁਜ਼ਗਾਰੀ ਨਾਲ ਕਨੈਕਟਡ ਆ, ਖੇਤੀ ਦੇ ਘਾਣ ਨਾਲ ਕਨੈਕਟਡ ਆ, ਔਰ ਇਹ ਜਿਹੜੇ ਫਰਸਟ੍ਰੇਸ਼ਨ ਆ, ਓਵਰਆਲ ਇੱਕ ਡਿਪਰੈਸ਼ਨ ਦਾ ਮਾਹੌਲ ਕੀਤਾ ਗਿਆ ਪੰਜਾਬ ਦੇ ਵਿੱਚ, ਇਹ ਉਹਦੇ ਨਾਲ ਕਨੈਕਟਡ ਆ। ਓਪਰਚੁਨਿਟੀਜ਼ ਨਹੀਂ ਹਨ ਨੌਜਵਾਨਾਂ ਕੋਲ, ਉਹ ਵਿਦੇਸ਼ਾਂ ਵਿੱਚ ਜਾ ਰਹੇ, ਉਹਦੇ ਨਾਲ ਕਨੈਕਟਡ ਆ। ਇਸ ਕਰਕੇ ਜਿਹੜਾ ਹੈ ਅੱਜ ਇਸ ਡੈਡਲਾਈਨ ਤੇ ਪੰਜਾਬ ਸਰਕਾਰ ਨੂੰ ਜ਼ਰੂਰ ਸਟੇਟਮੈਂਟ ਇਸ਼ੂ ਕਰਨੀ ਚਾਹੀਦੀ। ਤੁਸੀਂ ਮੇਰੇ ਨਾਲ ਸਾਰੇ ਜੁੜੇ ਹੋ, ਅਗਰ ਮੇਰੀਆਂ ਗੱਲਾਂ ਵਾਜਬ ਲੱਗੀਆਂ ਤਾਂ ਇਹਨੂੰ ਅੱਛੇ ਤਰੀਕੇ ਨਾਲ ਸ਼ੇਅਰ ਕਰਨਾ, ਕਿਉਂਕਿ ਹੁਣ ਸਾਡੇ ਕੋਲ ਤਾਂ ਹੁਣ ਇਹੀ ਹਥਿਆਰ ਹੈ ਮੇਰੇ ਵੀਰੋ, ਆਹ ਸੋਸ਼ਲ ਮੀਡੀਆ ਰਹਿ ਗਿਆ, ਚਾਹੇ ਉਹ ਟਵਿੱਟਰ ਲਾ ਲਓ ਤੇ ਇੰਸਟਾਗ੍ਰਾਮ ਲਾ ਲਓ ਤੇ ਫੇਸਬੁੱਕ ਲਾ ਲਓ ਤੇ ਯੂਟਿਊਬ ਲਾ ਲਓ, ਬਾਕੀ ਸਾਰੇ ਅਤੇ ਅਧਿਕਾਰ ਵੀ ਕੁਚਲ ਦਿੱਤੇ ਸਾਡੇ। ਅੱਜ ਕੋਈ ਪ੍ਰਿੰਟ ਮੀਡੀਆ ਜਿਹੜਾ ਮੇਨ ਸਟ੍ਰੀਮ ਹੈ, ਅੱਜ ਕੋਈ ਜਿਹੜਾ ਇਲੈਕਟ੍ਰੋਨਿਕ ਟੀਵੀ ਚੈਨਲ ਜਿਹੜੇ ਇਹਨਾਂ ਦੇ ਪੇਡ ਕਹਿ ਲਓ, ਇਹਨਾਂ ਦੇ ਅਧੀਨ ਕਹਿ ਲਓ, ਉਹ ਕੋਈ ਖਬਰ ਨਹੀਂ ਸਾਡੀ ਦਿਖਾਉਂਦੇ। ਮੈਂ ਰੋਜ਼ ਰਿਸਰਚ ਕਰਕੇ, ਸਮਾਂ ਕੱਢ ਕੇ, ਬਕਾਇਦਾ ਤੌਰ ਤੇ ਇਹਨਾਂ ਨੂੰ, ਪ੍ਰਿੰਟ ਮੀਡੀਆ ਨੂੰ ਖਾਸ ਤੌਰ ਤੇ, ਮੈਂ ਬਕਾਇਦਾ ਤੌਰ ਦੇ ਉੱਤੇ ਬੜੀਆਂ ਵੈਲਿਊਏਬਲ ਪ੍ਰੈਸ ਰਿਲੀਜ਼ ਸਟੇਟਮੈਂਟ ਭੇਜਦਾ, ਜਿਹੜੀਆਂ ਮੈਂ ਆਪਣੇ ਫੇਸਬੁੱਕ ਤੇ ਵੀ ਸ਼ੇਅਰ ਕਰਦਾ, ਕਿਤੇ ਨਹੀਂ ਛਾਪਦੇ। ਐਵੇਂ ਕਿਤੇ ਮਾੜਾ ਮੋਟਾ ਐਵੇਂ ਦੋ ਲਾਈਨਾਂ ਲਿਖਦੇ ਆ ਕਿ ਖਹਿਰੇ ਨੇ ਵੀ ਇਹ ਗੱਲ ਕਹੀ। ਔਰ ਕਿਤੇ ਵੀ ਜਿਹੜਾ ਇਹਨਾਂ ਦਾ ਸਟੇਟ ਓਨਡ ਟੈਲੀਵਿਜ਼ਨ ਬਣ ਗਏ ਨੇ, ਜਿਵੇਂ ਰਸ਼ੀਆ ਦੇ ਵਿੱਚ ਇਸ ਵਕਤ ਕਿਸੇ ਹੋਰ ਮੀਡੀਆ ਨੂੰ ਇਜਾਜ਼ਤ ਨਹੀਂ ਆ, ਜਿਹੜੀਆਂ ਕਮਿਊਨਿਸਟ ਕੰਟਰੀਜ਼ ਨੇ ਜਾਂ ਜਿੱਥੇ ਡਿਕਟੇਟਰਸ਼ਿਪ ਆ, ਐਨ ਉਸ ਤਰਜ਼ ਦੇ ਉੱਤੇ ਅੱਜ ਇਹਨਾਂ ਨੇ ਪੰਜਾਬ ਦੇ ਵਿੱਚ ਮੀਡੀਆ ਵੀ ਕੰਟਰੋਲ ਕੀਤਾ। ਤੇ ਸਾਡੇ ਕੋਲ ਤਾਂ ਹੁਣ ਕੋਈ ਆਪਸ਼ਨ ਨਹੀਂ, ਇਹੀ ਬਚੀ ਆ। ਤੇ ਇਸ ਨੂੰ ਤੁਸੀਂ ਜੇ ਜ਼ਿਆਦਾ ਤੋਂ ਜ਼ਿਆਦਾ, ਇਕੱਲੀ ਮੇਰੀ ਨਹੀਂ, ਜਦ ਵੀ ਕਿਸੇ ਨਾਲ ਜ਼ਿਆਦਤੀ ਹੁੰਦੀ ਆ, ਜਦੋਂ ਕੋਈ ਆਦਮੀ ਕੋਈ ਗੱਲ ਵਿਰੋਧ ਕਰਦਾ ਕਿਸੇ ਗੱਲ ਦਾ, ਉਹਨੂੰ ਜ਼ਿਆਦਾ ਤੋਂ ਜ਼ਿਆਦਾ ਜ਼ਰੂਰ ਸ਼ੇਅਰ ਕਰਿਆ ਕਰੋ। ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।